ਸੋ Abohar ਕਤਲकांड ਮਾਮਲੇ ਸੰਬੰਧੀ ਵੱਡੀ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪੁਲਿਸ ਮੁਕਾਬਲੇ ਦੇ ਵਿੱਚ ਮਾਰੇ ਗਏ ਦੋ ਨੌਜਵਾਨ ਰਾਤ ਨੂੰ ਮਲੌਟ ਦੇ ਇੱਕ ਹੋਟਲ ਦੇ ਵਿੱਚ ਰੁਕੇ ਸਨ। ਦੱਸ ਦਈਏ ਸਵਿਫਟ ਕਾਰ ਦੇ ਵਿੱਚ ਆਏ ਦੋਨੇ ਨੌਜਵਾਨਾਂ ਦੀ ਜਿਹੜੀ CCTV ਫੁਟੇਜ ਵੀ ਹੁਣ ਸਾਹਮਣੇ ਆ ਗਈ ਹੈ ਕਿ ਕਿਸ ਤਰੀਕੇ ਨਾਲ ਵਾਰ-ਵਾਰ ਕਮਰੇ ਦੇ ਅੰਦਰ ਅਤੇ ਬਾਹਰ ਹੀ ਆਉਂਦੇ ਜਾਂਦੇ ਇਹ ਨੌਜਵਾਨ ਦਿਖਾਈ ਦਿੰਦੇ ਨੇ। ਸੋ Abohar ਕਤਲकांड ਮਾਮਲੇ ਦੇ ਵਿੱਚ ਜਿਹੜੇ ਵਿਅਕਤੀਆਂ ਦੀ ਪਹਿਚਾਣ ਵੀ ਹੋ ਚੁੱਕੀ ਹੈ। ਇਸ ਗੱਲ ਦਾ ਖੁਲਾਸਾ ਕਰਦਿਆਂ ਜਿਹੜਾ ਹੋਟਲ ਮਾਲਕ ਨੇ ਮੀਡੀਆ ਨੂੰ ਜਾਣਕਾਰੀ ਹੈ ਜਿਹੜੀ ਸਾਂਝੀ ਕੀਤੀ।
ਮਾਮਲਾ ਸਰ ਆਇਆ ਜੀ ਵੀ ਰੂਮ ਵਾਸਤੇ ਮੇਰੇ ਕੋਲੇ ਦੋ ਲੜਕੇ ਰਾਮ ਸਰੂਪ ਤੇ ਜਸਵੀਰ, ਇਹ ਨੀਅਰ ਅਬਾਊਟ ਕੋਈ ਨੌ ਵੱਜ ਕੇ ਵੀਹ ਪੱਚੀ ਮਿੰਟ 'ਤੇ ਮੇਰੇ ਕੋਲੇ ਆਏ ਨੇ। ਸਾਡੇ ਤੋਂ ਇਹਨਾਂ ਨੇ ਰੂਮ ਪੁੱਛਿਆ ਤੇ ਚਲੋ ਜੋ ਵੀ ਸਾਡਾ ਰੇਟ ਸੀ ਅਸੀਂ ਇਹਨਾਂ ਨੂੰ ਦੱਸ ਕੇ ਆਪਦੀਆਂ ਜੋ ਵੀ ਆਈਡੀਆਂ ਵਗੈਰਾ ਇਹਨਾਂ ਦੀਆਂ ਲੈਣੀਆਂ ਸੀਗੀਆਂ ਲੈ ਕੇ ਕੰਪਲੀਟ। ਬਸ ਥੋੜ੍ਹਾ ਜਿਹਾ ਮੈਨੂੰ ਪੁੱਛਿਆ ਵੀ ਮਲੋਟ ਤੁਸੀਂ ਕਿਸ ਪਰਪਸ ਵਾਸਤੇ ਆਏ ਹੋ, ਕਿਉਂਕਿ ਉਹਦੇ ਵਾਸਤੇ ਸਾਨੂੰ ਹਦਾਇਤਾਂ ਡਿਪਟੀ ਸਾਹਿਬ ਦੀਆਂ ਵੀ ਜਦੋਂ ਤੁਹਾਡੇ ਕੋਲ ਕੋਈ ਬਾਹਰ ਦਾ ਬੰਦਾ ਆਉਂਦਾ ਤੇ ਤੁਸੀਂ ਉਹਨੂੰ ਪਰਪਸ ਜ਼ਰੂਰ ਪੁੱਛਣਾ ਵੀ ਕਿਸ ਪਰਪਸ ਵਾਸਤੇ। ਮੈਨੂੰ ਕਹਿੰਦੇ ਯਾਰ ਅਸੀਂ ਕਾਰ ਬਾਜ਼ਾਰ ਆਏ ਹਾਂ, ਤੁਹਾਡੇ ਮਲੋਟ ਕਾਰ ਬਾਜ਼ਾਰ ਹੈ। ਚਲੋ ਮੈਂ ਆਪਦਾ ਆਈਡੀਆਂ ਵਗੈਰਾ ਪਾ ਕੇ ਪ੍ਰੋਪਰ ਢੰਗ ਨਾਲ, ਸਾਨੂੰ ਗਾਈਡਲਾਈਨ ਵੀ ਹੈ ਵੀ ਆਈਡੀ ਤੋਂ ਬਿਨਾਂ ਤੁਸੀਂ ਰੂਮ ਦੀ ਕੀ ਤੱਕ ਨਹੀਂ ਦੇਣੀ ਕਿਸੇ ਨੂੰ। ਚਲੋ ਰੂਮ ਦੇ ਤਾ ਜੀ। ਰਾਤ ਉਹਨਾਂ ਨੇ ਸਰ ਸਟੇ ਕੀਤਾ ਸਾਡੇ ਕੋਲੇ। ਅਗਲੇ ਦਿਨ ਸੱਤ ਤਰੀਕ ਨੂੰ ਸੁਬਾਹ ਲਗਭਗ ਸਾਢੇ ਕੁ ਛੇ ਵਜੇ ਇੱਥੋਂ ਚਲੇ ਗਏ ਜੀ। ਅਤੇ ਸੱਤ ਤਰੀਕ ਰਾਤ ਨੂੰ ਹੀ ਮੇਰੇ ਕੋਲ ਗਿਆਰਾਂ ਸਵਾ ਗਿਆਰਾਂ ਵਜੇ ਸਾਡੇ ਲੋਕਲ ਪੀ ਸੀ ਆਰ ਮਲੋਟ ਦੀ, ਅੱਗੇ ਵੀ ਰੂਮ ਚੈੱਕ ਕਰਨ ਆ ਜਾਂਦੇ, ਰਜਿਸਟਰ ਵਗੈਰਾ ਚੈੱਕ ਕਰਦੇ ਆ, ਆਈਡੀਆਂ ਵਗੈਰਾ ਚੈੱਕ ਕਰਦੇ ਆ। ਉਹਨਾਂ ਨੇ ਮੈਨੂੰ ਪੁੱਛਿਆ ਕਿ ਵੀ ਅੱਜ ਛੇ ਤਰੀਕ ਜਿਹੜੀ ਨਿਕਲੀ ਹੈ ਇਹਦੇ 'ਚ ਤੁਹਾਡੇ ਕੋਲੇ ਕਿੰਨੇ ਰੂਮ ਲੱਗੇ ਸੀ। ਮੈਂ ਜੋ ਆਈਡੀਆਂ ਸੀਗੀਆਂ, ਰਜਿਸਟਰ ਸੀ, ਉਹਨਾਂ ਨੂੰ ਦਿਖਾਇਆ। ਉਹ ਕਹਿੰਦੇ ਆ ਸਾਨੂੰ ਜਿਹੜੀ ਆਹ ਤੁਹਾਡੀ ਸੱਤ ਸੌ ਸੈਂਤੀ ਨੰਬਰ I D ਆ ਰਾਮ ਸਰੂਪ ਦੇ ਨਾਮ 'ਤੇ ਪਾਈ ਹੋਈ, ਇਹ I D ਦੀ ਸਾਨੂੰ ਵੈਰੀਫਿਕੇਸ਼ਨ ਕਰਾਓ ਵੀ ਇਹ ਕਿਸ ਚੀਜ਼ 'ਤੇ ਆਏ ਆ। ਜਦੋਂ ਅਸੀਂ ਉਹਨਾਂ ਦਾ ਕੈਮਰੇ ਵਗੈਰਾ ਚੈੱਕ ਕੀਤੇ ਆ ਤਾਂ ਉਹ ਸਵਿਫਟ ਕਾਰ 'ਤੇ ਐਚ ਆਰ ਨੰਬਰ 'ਤੇ ਆਏ ਆ। ਫਿਰ ਉਹ ਉਹਨਾਂ ਦਾ ਮੋਬਾਈਲ ਨੰਬਰ ਵਗੈਰਾ ਦਿੱਤਾ ਉਹਨਾਂ ਨੂੰ। ਉਸ ਤੋਂ ਬਾਅਦ ਕਾਫੀ ਦੇਰ ਉਹਨਾਂ ਦੀਆਂ ਫੋਟੋਜ਼ ਵਗੈਰਾ ਚੈੱਕ ਕਰਨ ਤੋਂ ਬਾਅਦ ਪੀ ਸੀ ਆਰ ਨੇ ਵੱਡੇ ਅਫਸਰਾਂ ਦੇ ਨੋਟਿਸ 'ਚ ਕਰਾਇਆ। ਘੰਟਾ ਡੇਢ ਘੰਟਾ ਉਹਨਾਂ ਨੇ ਆਪਦਾ ਜੀ ਕੈਮਰਿਆਂ 'ਤੇ ਚੰਗੀ ਤਰ੍ਹਾਂ ਚੈੱਕ ਕਰਨ ਤੋਂ ਬਾਅਦ ਉਹ ਚਲੇ ਗਏ। ਸਾਡੇ ਕੋਲ ਉਹਨਾਂ ਨੇ ਨਾਈਟ ਸਟੇ ਕੀਤਾ ਜੀ। ਛੇ ਤਰੀਕ ਨੂੰ ਲਗਭਗ ਸਵਾ ਨੌ ਵਜੇ ਸਾਡੇ ਕੋਲੇ ਆਏ ਉਹ ਅਤੇ ਸੱਤ ਤਰੀਕ ਨੈਕਸਟ ਮਾਰਨਿੰਗ ਸਾਢੇ ਛੇ ਵਜੇ ਉਹ ਨਿਕਲ ਗਏ।
ਕੋਈ ਸਮਾਨ ਸਮੂਨ ਸੀ ਉਹਨਾਂ ਕੋਲ, ਜੋ ਬੈਗ ਬੂਗ ਹੁੰਦੇ ਆ ਕੋਈ?
ਨਹੀਂ ਸਰ, ਕੋਈ ਕਿਸੇ ਤਰ੍ਹਾਂ ਦਾ ਬੈਗ ਨਹੀਂ ਸੀ, ਇੱਕ ਲਿਫਾਫਾ ਸੀ ਸਿੰਪਲ। ਅਤੇ ਰੋਟੀ ਪਾਣੀ ਉਹਨਾਂ ਨੇ ਰੂਮ 'ਚ ਖਾਧਾ ਜੀ।
ਤੇ ਤੁਹਾਨੂੰ ਇਸ ਤੋਂ ਬਾਅਦ ਕੋਈ ਅਫਸਰ ਅਫਸਰਾਂ ਵੱਲੋਂ ਬੁਲਾਇਆ ਗਿਆ ਸੀ ਇਸ ਮਸਲੇ ਨੂੰ ਲੈ ਕੇ?
ਹਾਂਜੀ ਸਰ, ਉਸ ਦਿਨ ਦਾ ਹੀ ਚੱਲ ਰਿਹਾ ਸਰਚ ਵੀ ਵੀ ਬੰਦਿਆਂ ਬਾਰੇ ਬਾਰ-ਬਾਰ ਵੀ ਉਹ ਸਾਨੂੰ ਕਿਸੇ ਕੇਸ 'ਚ ਲੋੜੀਂਦਾ। ਇੱਕ ਜਿਹੜੀ ਮੰਦਭਾਗੀ ਘਟਨਾ ਹੋਈ ਹੈ Abohar, ਸੰਜਾ ਜੀ ਦਾ, ਵਰਮਾ ਜੀ ਦਾ ਕਤਲ ਹੋਇਆ, ਜੋ ਬਾਰ-ਬਾਰ ਸਰਚ ਆ ਰਹੀਆਂ ਸੀ, ਹੋਰ ਵੀ ਟੀਮਾਂ ਆ ਰਹੀਆਂ ਚੈੱਕ ਕਰਨ ਵਾਸਤੇ ਵੀ
ਕੋਈ ਉਹਨਾਂ ਨੂੰ ਕੋਈ ਬੰਦਾ, ਕੋਈ ਸੰਪਰਕ, ਕੋਈ ਮਿਲਣ ਵਾਲਾ ਕੋਈ ਅਜੇ ਲੱਗਿਆ ਕੋਈ ਤੁਹਾਨੂੰ ਕੋਈ?
ਨਹੀਂ ਸਰ, ਸਾਡੇ ਕੋਲੇ ਨਹੀਂ, ਉਹਨਾਂ ਦੋਨਾਂ ਤੋਂ ਇਲਾਵਾ ਕੋਈ ਨਹੀਂ ਆਇਆ। ਬਸ ਦੋ ਹੀ ਬੰਦੇ ਸੀ ਜਿਨ੍ਹਾਂ ਨੇ ਦੋ ਸੌ ਪੰਜ ਦੋ ਸੌ ਪੰਜ ਨੰਬਰ ਰੂਮ 'ਚ ਜੀ ਰਹੇ ਆ ਉਹ।
ਸਵੇਰੇ ਸਾਢੇ ਛੇ ਵਜੇ?
ਹਾਂਜੀ, ਸਾਢੇ ਛੇ ਵਜੇ ਮਾਰਨਿੰਗ ਨਿਕਲ ਗਏ ਜੀ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।